ਡੀਜੇ ਚੱਲ ਰਿਹਾ ਸੀਗਾ ਘਰੇ, ਖੁਸ਼ੀ ਦਾ ਮਾਹੌਲ ਸੀਗਾ, ਪਰ ਜਿਹੜਾ ਪਿਓ ਸੀਗਾ ਕੁੜੀ ਦਾ ਤੇ ਨਾਲ ਕੁੜੀ ਦੀ ਮਾਂ ਕੋਠੇ ਦੇ ਉੱਪਰ ਸੀਗੇ ਤੇ ਬਾਰ-ਬਾਰ ਜਿਹੜਾ ਪਿਓ ਸੀ ਉਹ ਨੀਚੇ ਆ ਰਿਹਾ ਸੀਗਾ ਤੇ ਡੀਜੇ ਵਾਲੇ ਨੂੰ ਇੱਕ ਗੱਲ ਕਹਿ ਰਿਹਾ ਸੀਗਾ ਵੀ ਤੁਸੀਂ ਜਿਹੜੀ ਡੀਜਿਆਂ ਦੀ ਆਵਾਜ਼ ਆ ਉਹ ਉੱਚੀ ਚੱਕ ਦਿਓ। ਉਹ ਇਸ ਕਰਕੇ ਕਹਿ ਰਿਹਾ ਸੀਗਾ ਵੀ ਜਿਹੜੀਆਂ ਕੁੜੀ ਦੀਆਂ ਚੀਕਾਂ ਵੱਜ ਰਹੀਆਂ ਸੀਗੀਆਂ ਉਹ ਕੋਈ ਸੁਣ ਨਾ ਲਵੇ। ਉਹ ਮਤਲਬ ਮਾਂ ਪਿਓ ਤੇ ਕੁਝ ਰਿਸ਼ਤੇਦਾਰ ਮਿਲ ਕੇ ਕੁੜੀ ਦਾ ਗਲਾ ਘੋਟ ਕੇ ਉਹਨੂੰ ਕੁੜੀ ਨੂੰ ਮਾਰ ਰਹੇ ਸੀਗੇ। ਕੁੜੀ ਨੂੰ ਮਾਰ ਕੇ ਚਾਕੂਆਂ ਨਾਲ ਉਹਦੇ ਟੁਕੜੇ ਕਰਕੇ ਤੇ ਉਸ ਤੋਂ ਬਾਅਦ ਉਹਨੂੰ ਮਤਲਬ ਵੀ ਉੱਤੇ ਤੰਦੂਰ ਲੱਗਿਆ ਸੀਗਾ ਘਰੇ ਕੋਠੇ 'ਤੇ, ਉਸ ਤੰਦੂਰ 'ਚ ਮਤਲਬ ਵੀ ਉਸ ਕੁੜੀ ਦੀਆਂ ਜਿਹੜੀਆਂ ਮਤਲਬ ਚਮੜੀ ਸੀਗੀ ਉਹ ਜਲਾਤੀ। ਜਦੋਂ ਪਤਾ ਲੱਗ ਗਿਆ ਵੀ ਰਾਖ ਰਾਖ ਹੋ ਗਈ ਕੁੜੀ, ਉਸ ਤੋਂ ਬਾਅਦ ਜਿਹੜੀ ਰਾਖ ਸੀਗੀ ਉਹ ਕਿਸੇ ਨਾਲ ਦੀ ਨਦੀ 'ਚ ਵਹਾਤੀ। ਹੁਣ ਇੱਕ ਪਿਓ ਇਹੋ ਜਿਹਾ ਕੰਮ ਕਿਉਂ ਕਰਦਾ ਗਾ? ਕਿਉਂ ਮਾਂ ਕਰਦੀ ਹੈਗੀ? ਕਿਉਂ ਮਾਂ ਆਪਦੀ ਧੀ ਨੂੰ ਮਾਰਦੀ ਆ ਤੇ ਪਿਓ ਆਪਦੀ ਧੀ ਨੂੰ ਮਾਰਦਾ ਗਾ? ਕਾਰਨ ਜਦੋਂ ਤੁਸੀਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਕਹਾਣੀ ਹੈਗੀ ਹੈਗੀ ਬਿਹਾਰ ਦੇ ਮੁਜ਼ੱਫਰਪੁਰ ਨਗਰ ਦੀ। ਮਿਥੁਨ ਕੁਮਾਰ ਮਿਥੁਨ ਕੁਮਾਰ ਦੀ ਇੱਕ ਨਾਲ ਦੇ ਪਿੰਡ ਰਕੇਸ਼ ਪੰਡਤ ਦੀ ਕੁੜੀ ਨਾਲ, ਜਿਹਦਾ ਨਾਮ ਸੀਗਾ ਚਿੱਤਰਾ ਪੰਡਿਤ, ਉਹਦੇ ਨਾਲ ਸੰਬੰਧ ਗੱਲਬਾਤ ਹੁੰਦੀ ਸੀਗੀ ਮਿਥੁਨ ਕੁਮਾਰ ਦੀ ਤੇ ਉਹ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀਗੇ। ਤੇ ਹੁਣ ਦਿਨ ਆ ਗਿਆ ਸੀਗਾ ਪੱਚੀ ਅਪ੍ਰੈਲ ਤੋਂ, ਜਦੋਂ ਮਿਥੁਨ ਕੁਮਾਰ ਉਸ ਕੁੜੀ ਨੂੰ ਵਾਰ-ਵਾਰ ਫੋਨ ਕਰ ਰਿਹਾ ਸੀਗਾ ਤੇ ਪਰ ਅੱਗਿਓਂ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਸੀਗਾ। ਇੱਦਾਂ ਹੀ ਕਰਦੇ ਕਰਦੇ ਦਿਨ ਬੀਤ ਜਾਂਦੇ ਹੈਗੇ ਪੰਜ, ਤੀਹ ਅਪ੍ਰੈਲ, ਜਿਹੜਾ ਮਿਥੁਨ ਨੂੰ ਬਹੁਤ ਮਤਲਬ ਵੀ ਹੋ ਜਾਂਦਾ ਵੀ ਜਿਹੜੀ ਉਹਦੀ ਆਸ਼ਕ ਇੰਨਾ ਪਿਆਰ ਕਰਦੀ ਸੀਗੀ ਕੁੜੀ, ਉਹ ਹੁਣ ਫੋਨ ਨਹੀਂ ਚੱਕ ਰਹੀ ਤੇ ਉਹ ਟੈਨਸ਼ਨ 'ਚ ਆ ਜਾਂਦਾ ਗਾ। ਤੇ ਉਹ ਫਿਰ ਉਸੇ ਪਿੰਡ ਆਉਂਦਾ ਗਾ ਰਕੇਸ਼ ਕੁਮਾਰ ਦੇ ਤੇ ਚਿੱਤਰਾ ਦੇਵੀ ਦੇ ਜਿਹੜਾ ਗਵਾਂਢ ਸੀਗੇ ਉਹ ਤੋਂ ਗਵਾਂਢ 'ਚ ਪੁੱਛਦਾ ਗਾ ਵੀ ਚਿੱਤਰਾ ਦੇਵੀ ਕਿੱਥੇ ਹੈਗਾ, ਸੋਰੀ ਚਿੱਤਰਾ ਪੰਡਤ ਕਿੱਥੇ ਹੈਗਾ, ਵੀ ਤੁਹਾਨੂੰ ਇਸ ਬਾਰੇ ਜਾਣਕਾਰੀ ਹੈਗੀ ਹੈ ਕਿ ਨਹੀਂ। ਗਵਾਂਢੀਆਂ ਨੂੰ ਪੁੱਛਦਾ ਗਾ ਮਿਥੁਨ ਕੁਮਾਰ ਤੇ ਗਵਾਂਢੀ ਵੀ ਕਹਿੰਦੇ ਅਸੀਂ ਕੁੜੀ ਨੂੰ ਬਹੁਤ ਟਾਈਮ ਹੋ ਗਿਆ ਦੇਖਿਆ ਨਹੀਂ ਗਾ, ਵੀ ਪੰਜ ਛੇ ਦਿਨ ਹੋ ਗਏ ਕੁੜੀ ਨੂੰ ਦੇਖਿਆ ਨਹੀਂ, ਘਰੇ ਵੀ ਨਹੀਂ ਦੇਖੀ, ਨਾ ਕੋਈ ਬਾਹਰ ਦਿਖੀ ਹੈਗੀ। ਤੇ ਇਹ ਸੁਣ ਕੇ ਜਿਹੜਾ ਮਿਥੁਨ ਕੁਮਾਰ ਹੋਰ ਮਤਲਬ ਟੈਨਸ਼ਨ 'ਚ ਆ ਜਾਂਦਾ ਹੈਗਾ। ਉਸ ਤੋਂ ਬਾਅਦ ਉਸੇ ਪਿੰਡ 'ਚ ਇੱਕ ਚੌਂਕੀ ਲੱਗਦੀ ਹੈਗੀ, ਉਹ ਜਾਂਦਾ ਚੌਂਕੀਦਾਰ ਕੋਲ। ਚੌਂਕੀਦਾਰ ਨੂੰ ਸਾਰੀ ਗੱਲਬਾਤ ਦੱਸਦਾ ਗਾ ਵੀ ਇੱਦਾਂ ਇੱਦਾਂ ਜਿਹੜੀ ਚਿੱਤਰਾ ਦੇਵੀ ਸੀਗੀ ਉਹ ਮਤਲਬ ਵੀ ਪੰਜ ਦਿਨਾਂ ਤੋਂ ਮਿਸਿੰਗ ਆ, ਨਾ ਮੇਰਾ ਫੋਨ ਚੱਕਦੀ ਹੈਗੀ ਤੇ ਨਾ ਉਹਨਾਂ ਦੇ ਆਂਢ ਗੁਆਂਢ ਨੂੰ ਪਤਾ ਇਸ ਬਾਰੇ। ਤੇ ਫਿਰ ਜਿਹੜਾ ਚੌਂਕੀਦਾਰ ਸੀਗਾ ਉਹ ਫੋਨ ਕਰਦਾ ਗਾ ਥਾਣੇ 'ਚ। ਥਾਣੇ 'ਚ ਫੋਨ ਕਰਕੇ ਸਾਰੀ ਗੱਲਬਾਤ ਦੱਸਦਾ ਗਾ ਵੀ ਇੱਕ ਜਿਹੜੀ ਕੁੜੀ ਉਹ ਸੀਗੀ ਚਿੱਤਰਾ ਪੰਡਿਤ ਤੇ ਉਹ ਮਤਲਬ ਵੀ ਮਿਸਿੰਗ ਆ, ਪੰਜ ਛੇ ਦਿਨ ਹੋ ਗਏ, ਕੋਈ ਪਤਾ ਨਹੀਂ ਲੱਗ ਰਿਹਾ ਉਸ ਬਾਰੇ, ਤੇ ਜਿਹੜਾ ਉਹਦਾ ਆਸ਼ਿਕ ਆ ਉਹ ਮੇਰੇ ਨਾਲ ਖੜ੍ਹਾ ਗਾ। ਤੇ ਇਹ ਗੱਲ ਸੁਣ ਕੇ ਜਿਹੜਾ ਉਹ ਥਾਣੇਦਾਰ ਸੀਗਾ ਉਹ ਉਹ ਵੀ ਮਤਲਬ ਵੀ ਹੱਥਾਂ ਪੈਰਾਂ 'ਚ ਆ ਜਾਂਦਾ ਗਾ, ਕਿਉਂਕਿ ਇਹਨੇ ਜਿਹੜੇ ਮਿਥੁਨ ਕੁਮਾਰ ਤੇ ਚਿੱਤਰਾ ਦੇਵੀ ਇੱਕ ਮਹੀਨਾ ਪਹਿਲਾਂ ਭੱਜ ਕੇ ਵਿਆਹ ਕਰਾ ਚੁੱਕੇ ਸੀਗੇ ਤੇ ਪਰ ਇਹ ਵਾਪਸ ਆ ਗਏ ਸੀਗੇ। ਤੇ ਉਸ ਤੋਂ ਬਾਅਦ ਇਹ ਸਾਰੀ ਗੱਲਬਾਤ ਫੋਨ 'ਤੇ ਸੁਣ ਕੇ ਥਾਣੇਦਾਰ ਤੇ ਸਿੱਧਾ ਜਾਂਦਾ ਗਾ ਰਕੇਸ਼ ਪੰਡਤ ਦੇ ਘਰੇ। ਉਹ ਪੁੱਛਦਾ ਵੀ ਤੁਹਾਡੀ ਕੁੜੀ ਕਿੱਥੇ ਹੈ ਚਿੱਤਰਾ ਦੇਵੀ? ਰਕੇਸ਼ ਪੰਡਤ ਕਹਿੰਦਾ ਵੀ ਮੇਰੀ ਕੁੜੀ ਹੈ ਜਿਹੜੀ ਉਹ ਰਿਸ਼ਤੇਦਾਰੀ 'ਚ ਮੈਂ ਭੇਜੀ ਹੋਈ ਹੈਗੀ, ਵੀ ਹੁਣ ਉਹ ਕਾਫੀ ਦਿਨ ਲਾ ਕੇ ਉਸ ਤੋਂ ਬਾਅਦ ਆਊਗੀ।
ਤੇ ਥਾਣੇਦਾਰ ਕਹਿੰਦਾ ਵੀ ਤੁਸੀਂ ਰਿਸ਼ਤੇਦਾਰ ਦੇ ਘਰੇ ਆ, ਵੀ ਮੇਰੀ ਕੁੜੀ ਨਾਲ ਗੱਲ ਕਰਾਓ ਇੱਕ ਵਾਰ। ਤੇ ਫਿਰ ਝੂਠਾ ਮੂਠਾ ਫੋਨ ਕਰਦਾ ਰਕੇਸ਼ ਕੁਮਾਰ ਆਪਦੀ ਰਿਸ਼ਤੇਦਾਰੀ 'ਚ, ਤੇ ਉਸ ਤੇ ਜਿਹੜਾ ਰਿਸ਼ਤੇਦਾਰ ਨੂੰ ਸਾਰੀ ਗੱਲਬਾਤ ਸਮਝਾ ਦਿੰਦਾ ਗਾ। ਤੇ ਰਿਸ਼ਤੇਦਾਰ ਕਹਿੰਦਾ ਵੀ ਕੁੜੀ ਜਿਹੜੀ ਉਹ ਬਾਹਰ ਗਈ ਹੈ, ਵੀ ਜਦੋਂ ਉਹ ਘਰੇ ਆ ਗਈ ਉਸ ਤੋਂ ਬਾਅਦ ਮੈਂ ਤੁਹਾਡੀ ਗੱਲਬਾਤ ਕਰਾ ਦੂੰਗਾ। ਇੱਦਾਂ ਮਤਲਬ ਟਾਲ ਮਟੋਲ ਕਰ ਰਿਹਾ ਸੀ ਰਕੇਸ਼ ਪੰਡਤ ਤੇ ਰਕੇਸ਼ ਪੰਡਤ ਦਾ ਰਿਸ਼ਤੇਦਾਰ। ਤੇ ਪਰ ਜਿਹੜਾ ਥਾਣੇਦਾਰ ਉਹ ਗੱਲ ਸਾਰੀ ਗੱਲ ਸਮਝ ਗਿਆ ਸੀਗਾ। ਉਸ ਤੋਂ ਬਾਅਦ ਸਿੱਧਾ ਰ- ਮਤਲਬ ਗ੍ਰਿਫਤਾਰ ਕਰਦਾ ਉਹ ਰਮੇਸ਼ ਕੁਮਾਰ ਨੂੰ। ਗ੍ਰਿਫਤਾਰ ਕਰਕੇ ਥਾਣੇ ਦਾ ਥਾਣੇ 'ਚ ਲੈ ਜਾਂਦਾ। ਉਸ ਤੋਂ ਬਾਅਦ ਉਹ 'ਤੇ ਕਾਫੀ ਸਖਤੀ ਨਾਲ ਪੁੱਛਗਿੱਛ ਕਰਦਾ ਗਾ ਤੇ ਉਸ ਕੇਰਾਂ ਤਾਂ ਨਹੀਂ ਮੰਨਦਾ ਰਕੇਸ਼ ਪੰਡਤ, ਤੇ ਪਰ ਜਦੋਂ ਵਾਹਵਾ ਸਖਤੀ ਹੁੰਦੀ ਹੈ ਰਕੇਸ਼ ਪੰਡਤ ਤੇ, ਉਸ ਤੋਂ ਬਾਅਦ ਸਾਰੀ ਗੱਲਬਾਤ ਉਹ ਦੱਸ ਦਿੰਦਾ ਗਾ। ਉਹ ਕਹਿੰਦਾ ਹਾਂ ਵੀ ਮੈਂ ਹੀ ਮਾਰੀ ਆ ਆਪਦੀ ਕੁੜੀ। ਇਹ ਸੁਣ ਕੇ ਪੁਲਿਸ ਦੇ ਜਿਹੜੇ ਮਤਲਬ ਵੀ ਅੱਗਾ ਪੈਰਾਂ ਥੱਲੇ ਜ਼ਮੀਨ ਖਿਸਕ ਗਈ, ਅੱਖਾਂ ਅੱਗੇ ਹਨੇਰਾ ਛਾ ਗਿਆ ਵੀ ਇੱਦਾਂ ਕਿਵੇਂ ਕਰ ਸਕਦਾ ਵੀ ਇੱਕ ਪਿਓ ਆਪਦੀ ਕੁੜੀ ਨੂੰ ਮਾਰ ਸਕਦਾ ਗਾ। ਉਹ ਦੱਸਦਾ ਗਾ ਵੀ ਜਿਹੜੀ ਮੇਰੀ ਕੁੜੀ ਸੀਗੀ ਤੇ ਉਹਦੀ ਗੱਲ ਸੀਗੀ ਮਿਥੁਨ ਕੁਮਾਰ ਨਾਲ, ਇੱਕ ਮਹੀਨਾ ਪਹਿਲਾਂ ਇਹ ਘਰੋਂ ਭੱਜ ਗਏ ਸੀਗੇ ਤੇ ਮੈਨੂੰ ਵੀ ਉਸ ਦਿਨ ਬਹੁਤ ਮਤਲਬ ਵੀ ਟੈਨਸ਼ਨ ਹੋ ਗਈ ਸੀਗੀ ਤੇ ਮੈਂ ਥਾਣੇ ਰਿਪੋਰਟ ਵੀ ਲਿਖਾਈ ਸੀਗੀ, ਤੇ ਪਰ ਜਿਹੜੀ ਮੇਰੀ ਧੀ ਵਾਪਸ ਆ ਗਈ ਸੀਗੀ। ਤੇ ਫਿਰ ਮੈਨੂੰ ਡਰ ਸੀਗਾ ਮੈਨੂੰ ਡਰ ਸੀਗਾ ਵੀ ਇਹ ਮੇਰੀ ਬਦਨਾਮੀ ਇੱਕ ਵਾਰ ਹੋਰ ਕਰਾ ਚੁੱਕੀ ਹੈ ਤੇ ਇੱਕ ਵਾਰ ਫੇਰ ਕਰਾ ਸਕਦੀ ਹੈਗੀ। ਤੇ ਇੱਕ ਦਿਨ ਕਹਿੰਦਾ ਮੈਂ ਪਲਾਨ ਬਣਾਇਆ ਹੈਗਾ ਤੇ ਮੈਂ ਰਿਸ਼ਤੇਦਾਰ ਨੂੰ ਸਾਰੀ ਗੱਲ ਸਮਝਾਤੀ, ਆਪਦੀ ਘਰ ਵਾਲੀ ਨੂੰ ਸਾਰੀ ਗੱਲਬਾਤ ਦੱਸਤੀ ਵੀ ਇੱਦਾਂ ਇੱਦਾਂ ਆਪਾਂ ਆਪਦੀ ਕੁੜੀ ਮਾਰਨੀ ਹੈਗੀ। ਤੇ ਉਹ ਉਹ ਕਹਿੰਦਾ ਮੈਂ ਪਲਾਨ ਬਣਾਇਆ, ਘਰੇ ਮਤਲਬ ਇੱਕ ਪਾਰਟੀ ਜਿਹੀ ਰੱਖੀ ਛੋਟੀ ਮੋਟੀ ਜਿਹੀ, ਵੀ ਇੱਦਾਂ ਕਿਸੇ ਨੂੰ ਸ਼ੱਕ ਨਾ ਹੋ ਜੇ। ਪਾਰਟੀ ਰੱਖਣ ਤੋਂ ਬਾਅਦ ਮੈਂ ਡੀ ਜੇ ਵਾਲਿਆਂ ਨੂੰ ਕਿਹਾ ਵੀ ਆਵਾਜ਼ ਉੱਚੀ ਰੱਖਿਓ, ਤੇ ਮੈਂ ਜਿਹੜਾ ਤੰਦੂਰ ਸੀਗਾ ਉਹ ਜਾਣ ਕੇ ਉੱਪਰ ਲਵਾ ਲਿਆ ਵੀ ਕਿਸੇ ਨੂੰ ਕੁਛ ਨਾ ਪਤਾ ਲੱਗੇ। ਤੇ ਉਸ ਤੋਂ ਬਾਅਦ ਕਹਿੰਦਾ ਪੱਚੀ ਅਪ੍ਰੈਲ ਨੂੰ ਜਦੋਂ ਮੈਂ ਆਪਦੀ ਧੀ ਨੂੰ ਮਤਲਬ ਵੀ ਕੋਠੇ 'ਤੇ ਬੁਲਾਇਆ, ਕੋਠੇ 'ਤੇ ਬੁਲਾਉਣ ਨਾਲ ਉਸ ਤੋਂ ਬਾਅਦ ਮੇਰੇ ਰਿਸ਼ਤੇਦਾਰ ਸੀਗੇ ਤੇ ਮੇਰੀ ਘਰ ਵਾਲੀ ਸੀਗੀ, ਉਸ ਤੋਂ ਉਹਨੂੰ ਕੁੜੀ ਨੂੰ ਸਿੱਟ ਕੇ ਅਸੀਂ ਉਹਦੀਆਂ ਲੱਤਾਂ ਬਾਹਾਂ ਫੜ ਕੇ ਉਹਦਾ ਗਲਾ ਘੋਟ ਕੇ ਉਹਨੂੰ ਉੱਥੇ ਹੀ ਮਾਰਤਾ। ਮਾਰਨ ਤੋਂ ਬਾਅਦ ਉਹਦੇ ਛੋਟੇ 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 ਉਹਦੇ ਟੁਕੜੇ ਕਰਤੇ। ਟੁਕੜੇ ਕਰਨ ਤੋਂ ਬਾਅਦ ਤੰਦੂਰ 'ਚ ਤਪ ਤਪਾਇਆ ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਸਾਨੂੰ ਉਸ ਕੁੜੀ ਦੀ ਰਾਖ ਬਣ ਗਈ, ਰਾਖ ਤੋਂ ਮੈਂ ਤੋਂ ਬਾਅਦ ਨਦੀ 'ਚ ਵਹਾ ਆਇਆ। ਇਹ ਸਾਰੀ ਗੱਲਬਾਤ ਸੁਣ ਕੇ ਪੁਲਿਸ ਮ- ਹੈਰਾਨ ਰਹਿ ਗਈ, ਸਾਰਾ ਪਿੰਡ ਹੈਰਾਨ ਰਹਿ ਗਿਆ ਵੀ ਕਿਵੇਂ ਇੱਕ ਮਾਂ ਆਪਦੀ ਧੀ ਨੂੰ ਮਾਰ ਸਕਦੀ ਹੈਗੀ, ਕਿਵੇਂ ਇੱਕ ਪਿਓ ਆਪਦੀ ਧੀ ਨੂੰ ਮਾਰ ਸਕਦਾ ਗਾ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਪਿਓ ਵੀ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ, ਮਾਂ ਵੀ ਗ੍ਰਿਫਤਾਰ ਕਰ ਲਈ ਸੀਗੀ ਤੇ ਜਿਹੜੇ ਉਸ ਘਟਨਾ 'ਚ ਰਿਸ਼ਤੇਦਾਰ ਮਿਲੇ ਸੀਗੇ ਉਹ ਵੀ ਗ੍ਰਿਫਤਾਰ ਕਰ ਲਏ ਸੀਗੇ। ਤੇ ਇਸ ਕਹਾਣੀ 'ਚ ਮਤਲਬ ਵੀ ਗਲਤੀ ਕਿਸ ਦੀ ਸੀਗੀ, ਜੋ ਆਪਾਂ ਮਤਲਬ ਹਰ ਵੀਡੀਓ 'ਚ ਮੈਂ ਤੁਹਾਨੂੰ ਪੁੱਛਦਾ ਹੁੰਦਾ ਵੀ ਗਲਤੀ ਜ਼ਰੂਰ ਦੱਸਿਆ ਕਰੋ ਕਿਹਦੀ ਹੁੰਦੀ ਹੈਗੀ। ਅੱਜ ਦੀ ਕਹਾਣੀ 'ਚ ਤੁਸੀਂ ਦੱਸੋ ਵੀ ਗਲਤੀ ਕਿਸ ਦੀ ਸੀਗੀ? ਪਿਓ ਦੀ ਗਲਤੀ ਸੀਗੀ ਜਿਹਨੇ ਆਪਦੀ ਧੀ ਮਾਰੀ ਹੈ, ਮਾਂ ਦੀ ਗਲਤੀ ਸੀਗੀ ਜਿਹਨੇ ਆਪਦੀ ਧੀ ਮਾਰੀ ਹੈ, ਜਾਂ ਉਸ ਧੀ ਦੀ ਗਲਤੀ ਸੀਗੀ ਜਿਹੜੀ ਮਤਲਬ ਵੀ ਆਪਦੇ ਆਸ਼ਕ ਨਾਲ ਘਰੋਂ ਭੱਜ ਗਈ ਸੀਗੀ ਆਪਦੇ ਮਾਂ ਪਿਓ ਨੂੰ ਛੱਡ ਕੇ। ਅੱਜ ਦੀ ਕਹਾਣੀ ਹੁੰਦੀ ਇੱਥੇ ਸਮਾਪਤ। ਤੇ ਜੇ ਇਹੋ ਜਿਹੀਆਂ ਕਹਾਣੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਵਧੀਆ ਲੱਗਦੀਆਂ ਸੁਣਨੀਆਂ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।